ਉਹ ਮਿੱਤਲ ਸੀ, ਇੱਕ ਉੱਥੋਂ ਦਾ ਅਰੋੜਾ ਸੀ, ਉਹਨੂੰ ਕੁੜੀਆਂ ਕੋਲ ਬਹਾ ਕੇ ਕਹਿੰਦੇ ਨੇ ਵੀ ਤੇਰੇ ਤੇ ਪਰਚਾ ਦਰਜ ਕਰਾਂਗੇ, ਨਹੀਂ ਤੇ ਆ ਸਾਈਨ ਕਰ। ਮੈਂ ਵੈਸੇ ਇਹਨਾਂ ਵਾਦਾਂ ਵਾਦਾਂ 'ਚ ਵੜਨਾ ਨਹੀਂ ਚਾਹੁੰਦਾ ਸੀ, ਪਰ ਜਦੋਂ ਇੱਕ ਪੱਤਰਕਾਰ 'ਤੇ ਹਮਲਾ ਹੋਇਆ, ਮੈਂ ਉਦੋਂ ਮੈਨੂੰ ਆਉਣਾ ਪਿਆ ਵੀ ਪੱਤਰਕਾਰ ਭਰਾ ਕਿਤੇ ਇਹ ਨਾ ਸਮਝਣ ਵੀ ਮੈਂ ਸ਼ਾਇਦ ਇਹਨਾਂ 'ਤੇ ਹਮਲਾ ਕਰਾਇਆ। ਅਤੇ ਤਕਰੀਬਨ ਮੈਂ ਸਾਰੇ ਪੱਤਰਕਾਰਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਜੇ ਤੁਹਾਨੂੰ ਕੋਈ ਕਿਸੇ ਨੇ ਕਹਿ ਤਾ ਵੀ ਪਠਾਨ ਮਾਜਰੇ ਨੇ ਸਾਡੇ 'ਤੇ ਹਮਲਾ ਕਰਾਇਆ ਆ, ਤੁਹਾਡਾ ਫਰਜ਼ ਬਣਦਾ ਸੀ ਪਹਿਲਾਂ ਮੇਰੇ ਕੋਲ ਆਉਣਾ ਵੀ ਤੁਸੀਂ ਇਹ ਸਾਡੇ ਭਾਈਚਾਰੇ 'ਤੇ ਕਿਉਂ ਹਮਲਾ ਕਰਾਇਆ, ਵੀ ਅਸੀਂ ਤੇ ਲੋਕਾਂ ਦੀ ਗੱਲ ਯਾਰ ਕਰਨੀ ਹੈ ਜੇ ਕੋਈ ਸਾਨੂੰ ਕੋਈ ਦੱਸੂਗਾ। ਪਰ ਆਪਾਂ ਕਿਸੇ 'ਤੇ ਨਜਾਇਜ਼ ਜਾ ਕੇ ਐਪਲੀਕੇਸ਼ਨ ਦੇ ਦੇਣੀ ਜਾਂ ਕਿਸੇ ਦਾ ਨਾਂ ਲਾ ਦੇਣਾ, ਉਹ ਸਰਾਸਰ ਗਲਤ ਆ। ਅਤੇ ਜਿਹੜਾ ਇਹ ਇਹ ਪੁਰੀ ਹੋਣੀ ਲਾ ਲਓ, ਰਾਜੂ ਖੰਨੇ ਹੋਣੀ ਲਾ ਲਓ, ਰਾਠੀ ਹੋਣੀ ਲਾ ਲਓ, ਇਹ ਜੋਤੀ ਹੋਣੀ ਲਾ ਲਓ, ਇਹ ਪੰਜ ਚਾਰ ਕੁ ਬੰਦੇ ਜਿਹੜੇ ਆ ਇਹ ਮੇਰਾ ਨਾਂ ਜ਼ਿਆਦਾ ਬਦਨਾਮ ਕਰਦੇ ਆ। ਇਹ ਹੁਣ ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਸੀ, ਜੇ ਸਰਕਾਰ ਦੀ ਗੱਲ ਕਰੇ, ਇਹਨਾਂ ਨੇ ਲੋਕਾਂ ਦਾ ਜਲੂਸ ਕੱਢਿਆ, ਲੋਕਾਂ ਦੀਆਂ ਧੀਆਂ ਭੈਣਾਂ ਦਾ ਜਲੂਸ ਕੱਢਿਆ ਇਹਨਾਂ ਨੇ। ਇਹਨਾਂ ਨੇ ਇਹਨਾਂ ਤੋਂ ਤੰਗ ਹੋ ਕੇ ਲੋਕਾਂ ਨੇ ਆਤਮ ਹੱਤਿਆ ਵੀ ਕੀਤੀ। ਲਾਸਟ ਵਿੱਚ ਚਲਾਈ ਸੀ। ਮਿੱਤਲ ਨੂੰ ਇਹਨਾਂ ਨੇ ਇੱਥੋਂ ਭਜਾਇਆ, ਉਹਦਾ ਸਾਰਾ ਕਾਰੋਬਾਰ ਖੋਹ ਲਿਆ, ਆਪਣਾ ਇਹਨਾਂ ਨੂੰ ਚੇਤਾ ਨਹੀਂ ਗਾ, ਪਰ ਸਰਕਾਰ ਨੇ ਤਾਂ ਇਹੋ ਜਿਹਾ ਕੁਛ ਨਹੀਂ ਕੀਤਾ। ਡਿਜੀਟਲ ਚੈਨਲ ਆ ਸਾਰੇ, ਅਤੇ ਉਹ ਲੋਕ ਆਪ ਲਵਾ ਰਹੇ ਆ। ਇਹਨਾਂ ਨੂੰ ਹੁਣ ਤਕਲੀਫ ਆ ਵੀ ਉਹ ਲੋਕ ਲਵਾ ਕਿਉਂ ਰਹੇ ਆ, ਉਹਦੇ 'ਚ ਬਦਨਾਮ ਕਰਦੇ। ਕੰਪਨੀ ਮੇਰੇ ਨਾਲ ਹੈਗੀ, ਮੈਂ ਤੁਹਾਡੇ ਨਾਲ ਇਹ ਨਹੀਂ ਕਰਦਾ, ਪਰ ਲੋਕ ਸਾਡੇ ਤੋਂ ਜੋ ਲਿਜਾ ਕੇ ਅੱਗੇ ਕੀ ਕਰਦੇ ਕੀ ਨਹੀਂ, ਉਹ 'ਚ ਸਾਡਾ ਕੋਈ ਲੈਣ ਦੇਣ ਨਹੀਂ ਗਾ।
ਕੇਬਲ ਦਾ ਰੌਲਾ ਬੜਾ ਪਿਛਲੇ ਦੋ ਤਿੰਨ ਮਹੀਨੇ ਤੋਂ ਚੱਲ ਰਿਹਾ, ਤੁਹਾਡਾ ਵੀ ਜ਼ਿਕਰ ਆਇਆ ਵੀ ਇੱਕ ਪੱਤਰਕਾਰ ਤੇ ਹਮਲਾ ਕਰਾਤਾ ਜੀ।
ਜਿਵੇਂ ਇਹ ਗੱਲ ਕਰਦੇ ਸੀ ਨਾ, ਇੱਕ ਦਿਨ ਇੱਕ ਉਹ ਬੈਠਾ ਸੀ ਉਹ ਸਨੀ, ਗੱਲਾਂ ਕਰਦਾ ਸੀ ਵੀ ਇਹ ਪੰਜ ਚਾਰ ਲੱਖ ਲਾ ਕੇ ਅਤੇ ਬਿਜ਼ਨਸ ਕਰਨਾ ਚਾਹੁੰਦੇ ਆ। ਮੈਂ ਇਹਨੂੰ ਸਮਝਾਉਣਾ ਚਾਹੁੰਦਾ, ਸਰਦਾਰ ਜੀ, ਇਹ ਜਿਹੜੇ ਬੰਦੇ ਤੇਰੇ ਕੋਲ ਬਹਿ ਕੇ ਸਾਨੂੰ ਪੈਸਿਆਂ ਦੀਆਂ ਗੱਲਾਂ ਦੱਸਦੇ ਸੀ, ਇਹਨਾਂ ਬੰਦਿਆਂ ਕੋਲ ਸਾਈਕਲ ਨਹੀਂ ਸੀ ਹੁੰਦਾ, ਤੇ ਅਸੀਂ ਬਾਨਵੇਂ ਤਰਾਨਵੇਂ 'ਚ ਪੜ੍ਹਨ ਗੱਡੀਆਂ 'ਤੇ ਆਉਂਦੇ ਰਹੇ ਹਾਂ। ਅੱਜ ਤੁਸੀਂ ਪੈਸੇ ਚਾਰ ਕਮਾਏ ਆ ਤੇ ਲੋਕਾਂ ਨੂੰ ਤੁਸੀਂ ਸਭ ਨੂੰ ਸਮਝਦੇ ਹੋ ਵੀ ਬਿਨਾਂ ਪੈਸੇ ਤੋਂ ਹੀ ਆ, ਵੀ ਸਾਡੇ ਕੋਲ ਜ਼ਿਆਦਾ ਪੈਸਾ ਆ। ਪੈਸਾ ਕਾਰੋਬਾਰਾਂ 'ਚ ਕੋਈ ਵੀ ਕਮਾ ਸਕਦਾ ਹੈ। ਅਤੇ ਜਿੱਦਣ ਅਕਾਲੀ ਦਲ ਸਰਕਾਰ ਤੋਂ ਪਹਿਲੋਂ ਆਪਣੀ ਹੈਸੀਅਤ ਮਾੜੀ ਜਿਹੀ ਬਿਆਨ ਕਰਕੇ ਦੱਸ ਦਿਓ ਅਤੇ ਮੇਰੀ ਪੁੱਛ ਲਿਓ, ਅਤੇ ਫਿਰ ਆਪਾਂ ਬਹਿ ਕੇ ਕਿਸੇ ਦਿਨ ਡਿਸਕਸ ਕਰ ਲਾਂਗੇ। ਆਹਮੋ ਸਾਹਮਣੇ ਬਹੋ, ਆਪਾਂ ਇੱਕ ਦੂਜੇ ਬਾਰੇ ਚਾਨਣਾ ਪਾ ਦਿਆਂਗੇ।
ਕਿਹੜੀ ਕੇਬਲ ਹੈ, ਜਿਹਦਾ ਨਾਮ ਕੀ ਹੈ, ਜੇ ਕੋਈ ਲਵਾਉਣਾ ਚਾਹੇ ਆਪਣੀ ਇੱਛਾ ਨਾਲ, ਕਿਸੇ ਨਾਲ ਕੋਈ ਧੱਕਾ ਨਹੀਂ, ਵੀ ਰੇਟ ਸਸਤਾ ਹੈ। ਜਿਵੇਂ ਇੱਕ ਕੋਈ ਸੌਦਾ ਵੇਚਦਾ, ਦੋ ਸੌਦੇ ਰੱਖੇ ਆ ਵੀ ਆਹ ਪੰਜ ਸੌ ਦਾ, ਢਾਈ ਸੌ ਦਾ ਜੀ, ਵੀ ਉਹ ਲੋਕਾਂ ਦੀ ਇੱਛਾ, ਤੁਸੀਂ ਕਹਿੰਦੇ ਹੋ ਚੁਆਇਸ ਆ ਵੀ ਤੁਸੀਂ ਲਵਾਓ ਜਾਂ ਨਾ ਲਵਾਓ, ਕੋਈ ਧੱਕਾ ਕਿਸੇ ਨਾਲ ਨਹੀਂ।
ਮੈਂ ਸਾਡੇ ਕੋਲ ਡੱਬੇ ਪੂਰੇ ਨਹੀਂ ਹੋ ਰਹੇ ਜਿੰਨੀ ਲੋਕਾਂ ਦੀ ਡਿਮਾਂਡ ਆ।
ਅੱਛਾ ਜੀ।
ਹਾਂ ਬਿਲਕੁਲ, ਲੋਕ ਆਪ ਇਸ ਚੀਜ਼ ਨੂੰ ਆਪ ਆ ਰਹੇ ਨੇ ਕਿ ਉਹ ਸਾਢੇ ਛੇ ਸੌ ਕਨੈਕਸ਼ਨ ਢਾਈ ਸੌ ਰੁਪਈਏ ਦੇ ਵਿੱਚ ਮਿਲ ਰਿਹਾ।
ਹੂੰ।
ਕਿੰਨਾ ਕੁ ਏਰੀਆ ਕਵਰ ਹੋ ਗਿਆ ਹਰਮੀਤ ਬਾਈ ਪੰਜਾਬ ਦੇ ਵਿੱਚੋਂ?
ਚਾਲੂ ਹੋਇਆ। ਕਾ ਕਾਫੀ ਜ਼ਿਲ੍ਹਿਆਂ ਦੇ ਵਿੱਚ ਕਵਰ ਹੋ ਗਿਆ। ਮੈਨੂੰ ਬਾਹਲਾ ਮੈਂ ਕੋਈ ਇਹਦੇ 'ਚ ਬਾਹਲਾ ਇੰਟਰਸਟ ਘੱਟ ਰੱਖਦਾ ਆ, ਜਿਹੜੇ ਮੁੰਡੇ ਕਰਦੇ ਉਹ ਕਰਨ ਡਏ ਆ ਕੰਮ। ਤਕਰੀਬਨ ਮੇਰਾ ਪੈਂਤੀ ਚਾਲੀ ਹਜ਼ਾਰ ਕਨੈਕਸ਼ਨ ਸਾਡਾ ਸ਼ਾਇਦ ਪਟਿਆਲੇ 'ਚ ਚੱਲ ਗਿਆ।
ਕਹਿੰਦੇ ਵੀ ਹਰਮੀਤ ਦੀ ਜਿਹੜੀ ਰਿਸ਼ਤੇਦਾਰੀ ਆ ਸਿੱਧੀ ਸੀਐਮ ਨਾਲ ਪੈਂਦੀ ਹੈ, ਉਹਨਾਂ ਦੇ ਜਿਹੜੇ ਪਤਨੀ ਨੇ ਉਹ ਇਹਨਾਂ ਦੀ ਵਾਈਫ ਦੇ ਰਿਸ਼ਤੇਦਾਰ ਨੇ, ਤੇ ਇਸ ਕਰਕੇ ਹਰਮੀਤ ਧੱਕਾ ਕਰ ਰਿਹਾ।
ਇਹ ਕੁੜੀ ਨੂੰ ਬਦਨਾਮ ਕਰਦੇ ਨੇ, ਗੁਰਪ੍ਰੀਤ ਕੌਰ ਨੂੰ। ਸਾਡੀ ਧੀ ਆ, ਉਹ ਰਿਸ਼ਤੇਦਾਰ ਆ, ਪਰ ਉਹਨੇ ਕਦੀ ਵੀ ਸਾਡੀ ਇਸ ਕੰਮ 'ਚ ਕਦੀ ਵੀ ਅਸੀਂ ਨਾ ਉਹ ਤੋਂ ਹੈਲਪ ਕਦੀ ਮੰਗੀ ਆ, ਨਾ ਕਦੀ। ਇਹ ਤਾਂ ਬਿਜ਼ਨਸ ਆ, ਅਸੀਂ ਪੈਸੇ ਦੇ ਕੇ ਚੀਜ਼ ਲਈ ਆ।
ਪਿਛਲੇ ਦਿਨੀ ਇੱਕ ਬੜਾ ਮਸਲਾ ਗਰਮਾਇਆ ਪੰਜਾਬ ਦੇ ਵਿੱਚ ਕੇਬਲ ਦੀ, ਜਿਹੜੀ ਕੇਬਲ ਨੈਟਵਰਕ ਚੱਲਦਾ ਫਾਸਟਵੇ ਨੈਟਵਰਕ ਪਹਿਲਾਂ ਚੱਲ ਰਿਹਾ, ਹੁਣ ਇੱਕ ਨਵੀਂ ਕੇਬਲ ਪੰਜਾਬ ਦੇ ਵਿੱਚ ਆਈ ਹੈ, ਉਹ ਆਪਣੇ ਕਨੈਕਸ਼ਨ ਲੋਕਾਂ ਦੇ ਘਰਾਂ ਦੇ ਵਿੱਚ ਲਾ ਰਹੇ ਨੇ। ਉਸ ਮਾਮਲੇ ਦੇ ਵਿੱਚ ਇੱਕ ਨਾਮ ਉੱਭਰ ਕੇ ਆਇਆ ਸੀ ਹਰਮੀਤ ਸਿੰਘ ਪਠਾਣ ਮਾਜਰਾ, ਜੋ ਹਲਕਾ ਸਨੌਰ ਤੋਂ ਐਮਐਲਏ ਨੇ। ਇਹਨਾਂ ਦਾ ਨਾਮ ਵੀ ਵਿੱਚ ਲਿਆ ਗਿਆ ਵੀ ਹਰਮੀਤ ਬਾਈ ਦੇ ਕੁਝ ਬੰਦੇ ਜਿਹੜੇ ਲੋਕਾਂ ਨੂੰ ਖਰਾਬ ਕਰ ਰਹੇ ਨੇ ਜਾਂ ਕੇਬਲ ਵਾਲੇ ਲੋਕਾਂ ਦੇ ਪਰਚੇ ਕਰਾ ਰਹੇ ਨੇ। ਪੂਰੀ ਸੱਚਾਈ ਕੀ ਹੈ ਤਹਿ ਤੱਕ ਜਾਣ ਲਈ ਅਸੀਂ ਹਰਮੀਤ ਜੀ ਦੇ ਕੋਲ ਬੈਠੇ ਹਾਂ, ਗੱਲਬਾਤ ਕਰਦੇ ਹਾਂ ਪਠਾਣ ਮਾਜਰਾ ਸਾਹਿਬ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ।
ਬਾਈ ਜੀ, ਗੱਲ ਤੁਸੀਂ ਸਮਝ ਹੀ ਗਏ ਹੋ, ਕੇਬਲ ਦਾ ਰੌਲਾ ਬੜਾ ਪਿਛਲੇ ਦੋ ਤਿੰਨ ਮਹੀਨੇ ਤੋਂ ਚੱਲ ਰਿਹਾ, ਤੁਹਾਡਾ ਵੀ ਜ਼ਿਕਰ ਆਇਆ ਵੀ ਇੱਕ ਪੱਤਰਕਾਰ ਤੇ ਹਮਲਾ ਕਰਾਤਾ ਜੀ, ਕੀ ਮਸਲਾ? ਤੁਸੀਂ ਸੋਸ਼ਲ ਮੀਡੀਆ ਤੇ ਇੱਕ ਦੋ ਵਾਰੀ ਆਪ ਹੋ ਕੇ ਗੱਲਬਾਤ ਵੀ ਕੀਤੀ ਹੈ, ਉਸੇ ਨੂੰ ਦੇਖ ਕੇ ਅੱਜ ਤੁਹਾਡੇ ਕੋਲੇ ਅਸੀਂ ਆਏ ਹਾਂ।
ਮੈਂ ਵੈਸੇ ਇਹਨਾਂ ਵਾਦਾਂ ਵਾਦਾਂ 'ਚ ਵੜਨਾ ਨਹੀਂ ਚਾਹੁੰਦਾ ਸੀ, ਪਰ ਜਦੋਂ ਇੱਕ ਪੱਤਰਕਾਰ 'ਤੇ ਹਮਲਾ ਹੋਇਆ, ਮੈਂ ਉਦੋਂ ਮੈਨੂੰ ਆਉਣਾ ਪਿਆ ਵੀ ਪੱਤਰਕਾਰ ਭਰਾ ਕਿਤੇ ਇਹ ਨਾ ਸਮਝਣ ਵੀ ਮੈਂ ਸ਼ਾਇਦ ਇਹਨਾਂ 'ਤੇ ਹਮਲਾ ਕਰਾਇਆ।
ਜੀ।
ਅਤੇ ਉਹ ਬੰਦੇ ਨੇ ਮੇਰਾ ਨਾਂ ਲਿਆ, ਬਿਲਕੁਲ ਨਜਾਇਜ਼ ਨਾਂ ਲਿਆ। ਪੱਤਰਕਾਰਾਂ ਤੋਂ ਬਿਨਾਂ ਨਾ ਸਾਡਾ ਕੰਮ ਚੱਲ ਸਕਦਾ, ਲੀਡਰਾਂ ਦਾ ਨਾ ਲੀਡਰਾਂ ਤੋਂ ਬਿਨਾਂ ਪੱਤਰਕਾਰਾਂ ਦਾ ਚੱਲ ਸਕਦਾ।
ਜੀ ਜੀ।
ਅਤੇ ਤਕਰੀਬਨ ਮੈਂ ਸਾਰੇ ਪੱਤਰਕਾਰਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਜੇ ਤੁਹਾਨੂੰ ਕੋਈ ਕਿਸੇ ਨੇ ਕਹਿ ਤਾ ਵੀ ਪਠਾਣ ਮਾਜਰੇ ਨੇ ਸਾਡੇ 'ਤੇ ਹਮਲਾ ਕਰਾਇਆ ਆ, ਤੁਹਾਡਾ ਫਰਜ਼ ਬਣਦਾ ਸੀ ਪਹਿਲਾਂ ਮੇਰੇ ਕੋਲ ਆਉਣਾ ਵੀ ਤੁਸੀਂ ਇਹ ਸਾਡੇ ਭਾਈਚਾਰੇ 'ਤੇ ਕਿਉਂ ਹਮਲਾ ਕਰਾਇਆ, ਵੀ ਅਸੀਂ ਤਾਂ ਲੋਕਾਂ ਦੀ ਗੱਲ ਯਾਰ ਕਰਨੀ ਹੈ ਜੇ ਕੋਈ ਸਾਨੂੰ ਕੋਈ ਦੱਸੂਗਾ।
ਹੂੰ ਜੀ।
ਪਰ ਆਪਾਂ ਕਿਸੇ 'ਤੇ ਨਜਾਇਜ਼ ਜਾ ਕੇ ਐਪਲੀਕੇਸ਼ਨ ਦੇ ਦੇਣੀ ਜਾਂ ਕਿਸੇ 'ਤੇ ਨਾਂ ਲਾ ਦੇਣਾ, ਉਹ ਸਰਾਸਰ ਗਲਤ ਆ। ਅਤੇ ਜਿਹੜਾ ਇਹ ਇਹ ਪੁਰੀ ਹੋਣੀ ਲਾ ਲਓ, ਰਾਜੂ ਖੰਨੇ ਹੋਣੀ ਲਾ ਲਓ, ਰਾਠੀ ਹੋਣੀ ਲਾ ਲਓ, ਇਹ ਜੋਤੀ ਹੋਣੀ ਲਾ ਲਓ, ਇਹ ਪੰਜ ਚਾਰ ਕੁ ਬੰਦੇ ਜਿਹੜੇ ਆ ਇਹ ਮੇਰਾ ਨਾਂ ਜ਼ਿਆਦਾ ਬਦਨਾਮ ਕਰਦੇ ਆ। ਇਹ ਹੁਣ ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਸੀ, ਜੇ ਸਰਕਾਰ ਦੀ ਗੱਲ ਕਰੇ, ਇਹਨਾਂ ਨੇ ਲੋਕਾਂ ਦਾ ਜਲੂਸ ਕੱਢਿਆ, ਲੋਕਾਂ ਦੀਆਂ ਧੀਆਂ ਭੈਣਾਂ ਦਾ ਜਲੂਸ ਕੱਢਿਆ ਇਹਨਾਂ ਨੇ। ਇਹਨਾਂ ਨੇ ਇਹਨਾਂ ਤੋਂ ਤੰਗ ਹੋ ਕੇ ਲੋਕਾਂ ਨੇ ਆਤਮ ਹੱਤਿਆ ਵੀ ਕੀਤੀਆਂ।
ਨਹੀਂ, ਉਦੋਂ ਜਦੋਂ ਉਦੋਂ ਕੇਬਲ ਫਾਸਟ ਵਿੱਚ ਚੱਲੀ ਸੀ ਉਦੋਂ ਦੀ ਗੱਲ ਕਰਦੇ ਹੋ?
ਉਦੋਂ ਜਦੋਂ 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 ਇਹਨਾਂ ਨੇ ਫਾਸਟ ਵੇ ਚਲਾਈ ਸੀ, ਮਿੱਤਲ ਨੂੰ ਇਹਨਾਂ ਨੇ ਇੱਥੋਂ ਭਜਾਇਆ, ਉਹਦਾ ਸਾਰਾ ਕਾਰੋਬਾਰ ਖੋਹ ਲਿਆ ਆਪਣਾ, ਇਹਨਾਂ ਨੂੰ ਚੇਤਾ ਨਹੀਂ ਗਾ। ਪਰ ਸਰਕਾਰ ਨੇ ਤਾਂ ਇਹੋ ਜਿਹਾ ਕੁਛ ਨਹੀਂ ਕੀਤਾ। ਸਾਡਾ ਤਾਂ ਜਿਹੜੀ ਕੇਬਲ ਉਹ ਸਸਤੀ ਆ, ਸਾਡਾ ਜਿਹੜਾ ਸਿਸਟਮ ਆ, ਇਹ ਇਹ ਲੈਂਦੇ ਆ ਮੇਰਾ ਢਾਈ ਤਿੰਨ ਸੌ ਰੁਪਈਆ, ਸਾਡੇ ਲੈਂਦੇ ਆ ਦੋ ਸੌ ਰੁਪਈਆ ਸ਼ਾਇਦ, ਡੇਢ ਸੌ ਰੁਪਈਆ।
ਨਹੀਂ, ਇਹ ਤਾਂ ਸਾਢੇ ਤਿੰਨ ਸੌ ਤੋਂ ਛੇ ਸੌ ਤੱਕ ਹੈਗਾ ਜੀ ਫਸਟ ਵੇ ਦਾ, ਸਾਢੇ ਤਿੰਨ ਸੌ ਤੋਂ ਥੱਲੇ ਹੈ ਹੀ ਨਹੀਂ।
ਹਾਂ ਬਿਲਕੁਲ। ਅਤੇ ਸਾਡੇ ਉਹ ਇਹਨਾਂ ਨੇ ਬਹੁਤ ਘੱਟ ਰੇਟ 'ਤੇ, ਮੇਰਾ ਖਿਆਲ ਦੋ ਸੌ ਚਾਲੀ ਕਿਸੇ ਢਾਈ ਸੌ ਰੁਪਈਏ ਇਸ ਤਰ੍ਹਾਂ ਸਮਥਿੰਗ ਰੱਖਿਆ ਆ, ਬਹੁਤ ਘੱਟ। ਉਹ 'ਚ ਸਾਢੇ ਛੇ ਸੌ ਚੈਨਲ ਦਿੰਦੇ ਆ ਅਤੇ ਆਹ ਡਿਜੀਟਲ ਚੈਨਲ ਆ ਸਾਰੇ, ਅਤੇ ਉਹ ਲੋਕ ਆਪ ਲਵਾ ਰਹੇ ਆ।
ਹੂੰ, ਡਿਜੀਟਲ ਚੈਨਲ
ਇਹਨਾਂ ਨੂੰ ਹੁਣ ਤਕਲੀਫ ਆ ਵੀ ਉਹ ਲੋਕ ਲਵਾ ਕਿਉਂ ਰਹੇ ਆ, ਉਹਦੇ 'ਚ ਬਦਨਾਮ ਕਰਦੇ। ਕੰਪਨੀ ਮੇਰੇ ਨਾਲ ਹੈਗੀ, ਮੈਂ ਉਹ ਤੋਂ ਡਿਨਾਈ ਨਹੀਂ ਕਰਦਾ, ਪਰ ਲੋਕ ਸਾਡੇ ਤੋਂ ਜੋ ਲਿਜਾ ਕੇ ਅੱਗੇ ਕੀ ਕਰਦੇ ਕੀ ਨਹੀਂ, ਉਹ 'ਚ ਸਾਡਾ ਕੋਈ ਲੈਣ ਦੇਣ ਨਹੀਂ ਆ। ਮੈਂ ਜਿਹੜਾ ਕੋਈ ਕੰਮ ਕਰੂੰਗਾ, ਮੈਂ ਕਦੀ ਜ਼ਿੰਦਗੀ 'ਚ ਪਾਸੇ ਪੂਸੇ ਨਹੀਂ ਹਟਿਆ। ਜੇ ਮੈਂ ਕੁਛ ਕਹਿੰਦਾ ਤਾਂ ਮੈਂ ਕਹਿ ਦਿੰਦਾ ਵੀ ਮੈਂ ਹਾਂ ਉਹ ਕਰਤਾ, ਨੁਕਸਾਨ ਫਾਇਦਾ ਰੱਬ ਦੇ ਹੱਥ 'ਚ ਹੁੰਦਾ, ਪਰ ਮੈਂ ਕਦੀ ਗੁਲ ਕੀਤੀ ਨਹੀਂ, ਨਾ ਹੀ ਕੁਲ ਕੀਤਾ। ਇਹ ਤੇ ਲੋਕਾਂ ਨੂੰ ਮਿੱਤਲ ਸੀ ਇੱਕ ਉੱਥੋਂ ਦਾ ਅਰੋੜਾ ਸੀ, ਉਹਨੂੰ ਕੁੜੀਆਂ ਕੋਲ ਬਹਾ ਕੇ ਕਹਿੰਦੇ ਨੇ ਵੀ ਤੇਰੇ 'ਤੇ ਪਰਚਾ ਦਰਜ ਕਰਾਂਗੇ, ਨਹੀਂ ਤੇ ਆਹ ਸਾਈਨ ਕਰ। ਇਹਨਾਂ ਨੇ ਤਾਂ ਸਰਕਾਰ ਦੀ ਜੇ ਗੱਲ ਕਰਨ ਦੇ, ਮੈਂ ਇਹਨਾਂ ਨਾਲ ਜੋ ਕਰਜ਼ੀ ਕਰ ਦੇਣਾ, ਪਰ ਅਸੀਂ ਇਸ ਕੰਮ 'ਚ ਜਾਂਦੇ ਨਹੀਂ। ਅਸੀਂ ਬਿਜ਼ਨਸਮੈਨ ਜਿਵੇਂ ਇਹ ਗੱਲ ਕਰਦੇ ਸੀ ਨਾ, ਇੱਕ ਦਿਨ ਇੱਕ ਉਹ ਬੈਠਾ ਸੀ ਉਹ ਸਨੀ, ਗੱਲਾਂ ਕਰਦਾ ਸੀ ਵੀ ਇਹ ਪੰਜ ਚਾਰ ਲੱਖ ਲਾ ਕੇ ਅਤੇ ਬਿਜ਼ਨਸ ਕਰਨਾ ਚਾਹੁੰਦੇ ਆ। ਮੈਂ ਇਹਨੂੰ ਸਮਝਾਉਣਾ ਚਾਹੁੰਦਾ, ਸਰਦਾਰ ਜੀ, ਇਹ ਜਿਹੜੇ ਬੰਦੇ ਤੇਰੇ ਕੋਲ ਬਹਿ ਕੇ ਸਾਨੂੰ ਪੈਸਿਆਂ ਦੀਆਂ ਗੱਲਾਂ ਦੱਸਦੇ ਸੀ, ਇਹਨਾਂ ਬੰਦਿਆਂ ਕੋਲ ਸਾਈਕਲ ਨਹੀਂ ਸੀ ਹੁੰਦਾ, ਤੇ ਅਸੀਂ ਬਾਨਵੇਂ ਤਰਾਨਵੇਂ 'ਚ ਪੜ੍ਹਨ ਗੱਡੀਆਂ 'ਤੇ ਆਉਂਦੇ ਰਹੇ ਹਾਂ, ਕਾਰਾਂ ਜੀਪਾਂ 'ਤੇ, ਮੋਟਰਸਾਈਕਲਾਂ 'ਤੇ। ਅਤੇ ਜਿੰਨਾ ਟਾਈਮਾਂ 'ਚ ਤਕਰੀਬਨ ਮੈਂ ਕਹਿ ਸਕਦਾ ਵੀ ਵੱਡੇ ਵੱਡੇ ਚਾਹੇ ਪ੍ਰਿੰਸੀਪਲ ਸੀ, ਚਾਹੇ ਕੋਈ ਪ੍ਰੋਫੈਸਰ ਸੀ, ਉਹ ਵੀ ਸਾਈਕਲਾਂ 'ਤੇ ਆਉਂਦੇ ਹੁੰਦੇ ਸੀ। ਅਸੀਂ ਉਸ ਖਾਨਦਾਨ ਨੂੰ ਬਿਲੋਂਗ ਕਰਦੇ ਹਾਂ। ਤੈਨੂੰ ਸਾਨੂੰ ਪੈਸਿਆਂ ਦੱਸਣ ਦੀ ਲੋੜ ਨਹੀਂ ਵੀ ਪੈਸੇ ਕਿੰਨੇ ਲੱਗਣੇ ਕਿੰਨੇ ਨਹੀਂ ਲੱਗਣੇ। ਪੈਸੇ ਲਾਉਣ ਜੋਗੇ ਅਸੀਂ ਹੈਗੇ ਹਾਂ, ਪਿਛੋਕੜ ਤੋਂ ਹੀ ਹੈਗੇ ਹਾਂ। ਸਾਡੇ ਜੰਮਣ ਤੋਂ ਪਹਿਲੋਂ ਦੀਆਂ ਸਾਡੇ ਕੋਲ ਗੱਡੀਆਂ, ਕਾਰਾਂ, ਮੋਟਰਸਾਈਕਲ, ਟਰੈਕਟਰ ਜੰਮਣ ਤੋਂ ਪਹਿਲੋਂ ਦੇ ਆ। ਲੋਕਾਂ ਨੇ ਤਾਂ ਹੁਣ ਚੀਜ਼ਾਂ ਵੇਖੀਆਂ, ਸਾਡੇ ਇਹ ਪੜਦਾਦੇ ਦਾਦੇ ਪੜਦਾਦਿਆਂ ਤੋਂ ਆ। ਸਾਨੂੰ ਤੇਰੇ ਤੋਂ ਪੰਜ ਸੱਤ ਲੱਖ ਦਸ ਲੱਖ ਦੱਸਣ ਦੀ ਲੋੜ ਨਹੀਂ, ਆਪਣੀ ਜੇਬਾਂ ਚੋਂ ਪੈਸੇ ਲਾਉਣ ਵਾਲੇ ਹਾਂ। ਜੇ ਲਾਉਣੇ ਪਏ ਤਾਂ ਹੋਰ ਵੀ ਲਾ ਦਾਂਗੇ ਕਰੋੜਾਂ ਰੁਪਈਆ। ਜਿਹੜਾ ਤੂੰ ਸਾਨੂੰ ਇਹ ਨਾ ਦੱਸ, ਮੈਂ ਤੇਰੇ ਬਾਰੇ ਵੀ ਜਾਣਦਾ, ਤੂੰ ਸਰਕਾਰਾਂ ਦੇ ਕਿੰਨੇ ਪੈਸੇ ਦੇਣੇ ਆ, ਤੂੰ ਠੇਕੇਦਾਰਾਂ ਦੇ ਕਿੰਨੇ ਪੈਸੇ ਦੇਣੇ ਆ, ਤੂੰ ਮੇਰੇ ਤੋਂ ਨਾ ਮੂੰਹ ਖੁਲਾ। ਤੇ ਇਹਨਾਂ ਨੂੰ ਵੀ ਮੈਂ ਜਾਣਦਾ, ਇਹ ਸਾਰੇ ਚਿੰਡੀ ਚੋਰਾਂ ਨੂੰ ਵੀ, ਇਹ ਕਿੰਨੀ ਕੁ ਹੈਸੀਅਤ ਦੇ ਮਾਲਕ ਸੀ। ਅਤੇ ਮੈਂ ਉਹਨਾਂ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ, ਅਤੇ ਮੈਂ ਕਰਨਾ ਚਾਹੁੰਦਾ ਵੀ ਅੱਜ ਦਾ ਵੇਖੋ ਅੱਜ ਕੀ ਆ। ਅੱਜ ਤੁਸੀਂ ਪੈਸੇ ਚਾਰ ਕਮਾਏ ਆ ਤਾਂ ਲੋਕਾਂ ਨੂੰ ਤੁਸੀਂ ਸਭ ਨੂੰ ਸਮਝਦੇ ਹੋ ਵੀ ਬਿਨਾਂ ਪੈਸੇ ਤੋਂ ਹੀ ਆ, ਵੀ ਸਾਡੇ ਕੋਲ ਜ਼ਿਆਦਾ ਪੈਸਾ ਆ। ਪੈਸਾ ਕਾਰੋਬਾਰਾਂ 'ਚ ਕੋਈ ਵੀ ਕਮਾ ਸਕਦਾ ਆ।
ਜੀ।
ਅਤੇ ਤੁਸੀਂ ਅੱਜ ਤੋਂ ਜੇ ਤੁਹਾਨੂੰ ਲੱਗਦਾ ਵੀ ਇਮਾਨਦਾਰ ਹੋ, ਅਤੇ ਜਿੱਦਣ ਅਕਾਲੀ ਦਲ ਸਰਕਾਰ ਤੋਂ ਪਹਿਲੋਂ ਆਪਣੀ ਹੈਸੀਅਤ ਮਾੜੀ ਜਿਹੀ ਬਿਆਨ ਕਰਕੇ ਦੱਸ ਦਿਓ ਅਤੇ ਮੇਰੀ ਪੁੱਛ ਲਿਓ, ਅਤੇ ਫਿਰ ਆਪਾਂ ਬਹਿ ਕੇ ਕਿਸੇ ਦਿਨ ਡਿਸਕਸ ਕਰ ਲਾਂਗੇ। ਆਹਮੋ ਸਾਹਮਣੇ ਬਹੋ, ਆਪਾਂ ਇੱਕ ਦੂਜੇ ਬਾਰੇ ਚਾਨਣਾ ਪਾ ਦਿਆਂਗੇ।
ਹਰਮੀਤ ਬਾਈ, ਮਤਲਬ ਇਹ ਕਿਹੜੀ ਕੇਬਲ ਹੈ ਜਿਹਦਾ ਨਾਮ ਕੀ ਹੈ? ਜੇ ਕੋਈ ਲਵਾਉਣਾ ਚਾਹੇ ਆਪਣੀ ਇੱਛਾ ਨਾਲ, ਕਿਸੇ ਨਾਲ ਕੋਈ ਧੱਕਾ ਨਹੀਂ, ਵੀ ਰੇਟ ਸਸਤਾ ਹੈ। ਜਿਵੇਂ ਇੱਕ ਕੋਈ ਸੌਦਾ ਵੇਚਦਾ, ਦੋ ਸੌਦੇ ਰੱਖੇ ਆ ਵੀ ਆਹ ਪੰਜ ਸੌ ਦਾ, ਢਾਈ ਸੌ ਦਾ ਜੀ, ਵੀ ਉਹ ਲੋਕਾਂ ਦੀ ਇੱਛਾ, ਤੁਸੀਂ ਕਹਿੰਦੇ ਹੋ ਚੁਆਇਸ ਆ ਵੀ ਤੁਸੀਂ ਲਵਾਓ ਜਾਂ ਨਾ ਲਵਾਓ, ਕੋਈ ਧੱਕਾ ਕਿਸੇ ਨਾਲ ਨਹੀਂ।
ਮੈਂ ਨਾ ਸਾਡੇ ਕੋਲ ਡੱਬੇ ਪੂਰੇ ਨਹੀਂ ਹੋ ਰਹੇ ਜਿੰਨੀ ਲੋਕਾਂ ਦੀ ਡਿਮਾਂਡ ਆ।
ਅੱਛਾ ਜੀ।
ਹਾਂ ਬਿਲਕੁਲ, ਲੋਕ ਆਪ ਇਸ ਚੀਜ਼ ਨੂੰ ਆ ਰਹੇ ਨੇ ਕਿ ਉਹ ਸਾਢੇ ਛੇ ਸੌ ਕਨੈਕਸ਼ਨ ਢਾਈ ਸੌ ਰੁਪਈਏ ਦੇ ਵਿੱਚ ਮਿਲ ਰਿਹਾ, ਅਤੇ ਇਹ ਜਿਹੜੀ ਚੀਜ਼ ਇਹ ਦਿੰਦੇ ਆ ਮੇਰੇ ਖਿਆਲ ਪੰਜ ਛੇ ਸੌ ਦਾ।
ਹੂੰ ਹਾਂ ਜੀ।
ਅਤੇ ਜਿਹੜੇ ਇਹਨਾਂ ਉਹ ਸਾਡੇ ਰੈੱਡ ਸਪਰਾਈਟ ਦੇ ਨਾਂ 'ਤੇ ਜਿਹੜਾ ਇਹਦਾ ਅਸੀਂ ਨਾਂ ਰੱਖਿਆ, ਵੈਸੇ ਹਿੰਦ ਇਹਨੂੰ ਹਿੰਦੂਜਾ ਦੇ ਨਾਂ 'ਤੇ ਇਹ ਕੇਬਲ ਚੱਲ ਪਿੱਛੋਂ ਜਿਹੜੀ ਚੱਲਦੀ ਆ, ਅਤੇ ਬਹੁਤ ਵਧੀਆ ਇਹਦਾ ਨੈਟਵਰਕ ਆ, ਅਤੇ ਬਹੁਤ ਜਲਦੀ ਜਿਹੜਾ ਦੂਸਰਾ ਨੈੱਟ ਦਾ ਵੀ ਆ ਰਿਹਾ ਆ ਅਤੇ ਉਹ ਵੀ ਚਾਲੂ ਹੋ
ਹਿੰਦੂਜਾ ਜੀ। ਜੀ। ਪਿੱਛੋਂ ਜਿਹੜੇ ਹੈਗੇ ਜੀ। ਹੂੰ ਹੂੰ ਕਿੰਨਾ ਕੁ ਏਰੀਆ ਕਵਰ ਹੋ ਗਿਆ ਹਰਮੀਤ ਬਾਈ ਪੰਜਾਬ ਦੇ ਵਿੱਚੋਂ?
ਕਾ ਕਾਫੀ ਜ਼ਿਲ੍ਹਿਆਂ ਦੇ ਵਿੱਚ ਕਵਰ ਹੋ ਗਿਆ। ਮੈਨੂੰ ਬਾਹਲਾ ਮੈਂ ਕੋਈ ਇਹਦੇ 'ਚ ਬਾਹਲਾ ਇੰਟਰਸਟ ਘੱਟ ਰੱਖਦਾ ਆ, ਜਿਹੜੇ ਮੁੰਡੇ ਕਰਦੇ ਉਹ ਕਰਨ ਡਏ ਆ ਕੰਮ।
ਜੀ।
ਤਕਰੀਬਨ ਮੇਰਾ ਪੈਂਤੀ ਚਾਲੀ ਹਜ਼ਾਰ ਕਨੈਕਸ਼ਨ ਸਾਡਾ ਸ਼ਾਇਦ ਪਟਿਆਲੇ 'ਚ ਚੱਲ ਗਿਆ ਆ, ਪਟਿਆਲੇ ਪਟਿਆਲੇ ਦੇ ਵਿੱਚ।
ਪਟਿਆਲੇ ਦੇ ਵਿੱਚ ਜੀ।
ਅਤੇ ਤਕਰੀਬਨ ਰਾਜਪੁਰੇ ਹੁਣ ਚੱਲਣਾ ਆ, ਨਾਭੇ ਚੱਲਣਾ ਆ, ਸਮਾਣੇ, ਇਹਨਾਂ ਸਾਰੇ ਥਾਂ 'ਤੇ ਲੋਕ ਸਾਡੇ ਤੋਂ ਲੈ ਜਾ ਚੁੱਕੇ ਆ ਡੱਬੇ।
ਹੂੰ ਜੀ।
ਬਹੁਤ ਜਲਦੀ ਉੱਥੇ ਵੀ ਕੰਮ ਸ਼ੁਰੂ ਹੋ ਜਾਣਾ।
ਹੂੰ ਤੇ ਮਤਲਬ ਇਹਦੇ ਤੁਸੀਂ ਇਹ ਕਹਿੰਦੇ ਵੀ ਸਰਕਾਰ ਦੀ ਕੋਈ ਇੰਟਰਫੇਰੈਂਸ ਹੈ ਨਹੀਂ, ਇੱਕ ਬਿਜ਼ਨਸ ਦੇ ਤੌਰ ਤੇ ਜਿਸ ਤਰ੍ਹਾਂ ਇਹ ਲੋਕ ਉਸ ਸਮੇਂ 'ਚ ਕਹਿੰਦੇ ਸੀ ਵੀ ਅਸੀਂ ਬਿਜ਼ਨਸ ਕਰ ਰਹੇ ਹਾਂ, ਧੱਕਾ ਵੀ ਕੀਤਾ, ਮਤਲਬ ਤੁਸੀਂ ਵੀ ਕਹਿੰਦੇ ਵੀ ਬਿਜ਼ਨਸ ਕਰ ਰਹੇ ਹਾਂ, ਧੱਕਾ ਕੋਈ ਨਹੀਂ।
ਇਹ ਇਹ ਬੰਦਿਆਂ ਨੇ ਹਮਲਾ ਕੀਤਾ, ਇਹਨਾਂ 'ਤੇ ਤਿੰਨ ਸੌ ਸੱਤ ਲੱਗੀ। ਇਹਨਾਂ ਬੰਦਿਆਂ ਨੇ ਆਪਦੇ ਆਪ ਹੀ ਸਮਾਨ ਤੋੜ ਲਿਆ, ਇਹਨਾਂ ਦੇ ਪਰਚੇ ਹੋਏ ਹੈ ਨਾ।
ਹੂੰ ਹੂੰ
ਇਹ ਆਪ ਹੀ ਅਸੀਂ ਇੱਕ ਬੰਦਾ ਉੱਠ ਕੇ ਕਵੇ ਵੀ ਆਮ ਬੰਦੇ ਦੇ ਉੱਤੇ ਕਿਸੇ 'ਤੇ ਪਰਚਾ ਹੋਇਆ ਜਾਂ ਕਿਸੇ 'ਤੇ ਹਮਲਾ ਹੋਇਆ, ਇਹ ਆਪ ਹੀ ਆਪਣੀ ਲੜਾਈ ਬਣਾ ਲੈਂਦੇ ਆ।
ਹੂੰ ਹੂੰ
ਇਹ ਜ਼ਿਆਦਾ ਚੁਸਤ ਬਣਦੇ ਆ ਵੀ ਸ਼ਾਇਦ ਅਸੀਂ ਹਾਈ ਕੋਰਟ ਜਾਣਾ, ਵੀ ਅਸੀਂ ਇਹਨਾਂ ਦਾ ਨਾਂ ਵਰਤ ਕੇ ਵੀ ਪਠਾਨ ਮਾਜਰਾ ਧੱਕਾ ਕਰਦਾ, ਵੀ ਪਠਾਨ ਮਾਜਰਾ ਐਂ ਕਰਦਾ। ਪਠਾਨ ਮਾਜਰਾ ਤੁਹਾਡੇ ਚੋਂ ਹੀ ਆਇਆ, ਅਕਾਲੀ ਦਲ ਚੋਂ ਹੀ, ਅਤੇ ਪਠਾਨ ਮਾਜਰੇ ਨੇ ਸਾਰੇ ਘਰ ਵੇਖੇ ਆ, ਅਤੇ ਪਠਾਨ ਮਾਜਰਾ ਤੁਹਾਡਾ ਵੀ ਵਜਨ ਜਾਣਦਾ, ਪਠਾਨ ਮਾਜਰੇ ਦਾ ਤੁਸੀਂ ਜਾਣਦੇ ਹੋ। ਨਾਂ ਝੂਠਾ ਲੈਣ ਦੀ ਬਜਾਏ ਸਿੱਧਾ ਹੀ ਮੈਂ ਇੱਕ ਗੱਲ ਕਰਦਾ ਨਾ ਵੀ ਆਓ ਬੈਠੋ, ਆਪਾਂ ਬਹੀਏ ਇੱਕ ਦੂਜੇ ਨਾਲ ਸਾਹਮਣੇ ਅਤੇ ਕੁਐਸਚਨ ਹੋ ਜਾਣ, ਅਤੇ ਆਪਾਂ ਇੱਕ ਦੂਜੇ ਦਾ ਵੇਖ ਲਈਏ ਹਿਸਾਬ ਕਿਤਾਬ ਵੀ ਕਿਹੜੀ ਸੱਚਾਈ ਆ ਤੁਹਾਡੇ ਕੋਲ ਅਤੇ ਕਿਹੜੀ ਸੱਚਾਈ ਆ ਸਾਡੇ ਕੋਲ। ਅਤੇ ਕਿਸੇ ਦਾ ਨਾਂ ਝੂਠਾ ਲੈਣ ਤੋਂ ਪਹਿਲੋਂ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਸਾਰਿਆਂ ਦਾ ਹੀ ਇੱਜ਼ਤ ਸਾਰਿਆਂ ਦੀ ਹੁੰਦੀ ਆ।
ਮਤਲਬ ਇਹ ਨਾ ਹੋਵੇ ਆਪਣੀਆਂ ਕੱਛ 'ਚ ਦੂਏ ਦੀਆਂ ਹੱਥ 'ਚ, ਕਹਿਣ ਦਾ ਮਤਲਬ।
ਬਿਲਕੁਲ ਬਿਲਕੁਲ।
ਅੱਛਾ ਬਈ, ਅਖੀਰ 'ਚ ਇੱਕ ਸਵਾਲ ਹੈ ਮੇਰਾ, ਹਾਈ ਕੋਰਟ ਨੇ ਕੋਈ ਰੋਕ ਲਾਈ ਹੈ ਵੀ ਇਹ ਕੇਬਲ ਕਨੈਕਸ਼ਨ ਨਾ ਲਾਉਣ ਜਾਣ ਜਾਂ ਇਦਾਂ ਦਾ ਕੋਈ ਮਸਲਾ?
ਨਹੀਂ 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 ਹਾਈ ਕੋਰਟ ਦਾ ਸਾਰੇ ਜਿਹੜੇ ਉਹ ਸਤਿਕਾਰ ਕਰਦੇ ਨੇ, ਅਤੇ ਇਹ ਇਹਨਾਂ ਨੇ ਆਰਡਰ ਕੋਈ ਨਹੀਂ ਗਾ, ਲੋਕ ਲਵਾ ਰਹੇ ਨੇ ਕਨੈਕਸ਼ਨ, ਅੱਜ ਵੀ ਲਵਾ ਰਹੇ ਨੇ ਕਨੈਕਸ਼ਨ।
ਜੀ, ਪਰ ਐਸਾ ਆਰਡਰ ਕੋਈ ਨਹੀਂ।
ਬਈ ਜਿਹੜੀ ਇਹ ਗੱਲ ਕਰਦੇ, ਜਦੋਂ ਕੋਈ ਲੜਾਈ ਝਗੜਾ ਹੋਊਗਾ, ਕੋਈ ਨਹੀਂ ਕਹਿੰਦਾ ਵੀ ਇਸ 'ਤੇ ਪਰਚਾ ਨਹੀਂ ਹੋ ਸਕਦਾ, ਵੀ ਕੋਰਟ ਦੇ ਆਰਡਰ ਹੈ ਪਰਚਾ ਨੂੰ। ਜੇ ਹੁਣ ਵੀ ਕਿਸੇ ਨਾਲ ਕੋਈ ਲੜਨ ਝਗੜਨਗੇ ਜਾਂ ਅਸੀਂ ਲੜਾਂ ਝਗੜਾਂਗੇ ਤਾਂ ਸਾਡੇ 'ਤੇ ਪਰਚਾ ਹੋ ਜਾਣਾ, ਜੇ ਇਹ ਲੜ ਝਗੜਨਗੇ ਇਹਨਾਂ 'ਤੇ ਪਰਚਾ ਹੋਣਾ।
ਕਾਨੂੰਨ ਸਭ ਲਈ ਬਰਾਬਰ ਹੈ
ਕਾਨੂੰਨ ਸਭ ਲਈ ਬਰਾਬਰ ਹੁੰਦਾ, ਕਾਨੂੰਨ ਕਿਸੇ ਨੂੰ ਵੀ ਕੋਈ ਡਿਨਾਈ ਨਹੀਂ ਕਰ ਸਕਦਾ। ਅਸੀਂ ਹਾਈ ਕੋਰਟ ਦਾ ਕਦਰ ਕਰਦੇ ਹਾਂ, ਸੁਪਰੀਮ ਕੋਰਟ ਦੀ ਕਦਰ ਕਰਦੇ ਹਾਂ, ਸਾਡਿਆਂ ਕੋਰਟਾਂ ਦੀ ਕਦਰ ਕਰਦੇ ਹਾਂ। ਸਾਡਾ ਫਰਜ਼ ਵੀ ਬਣਦਾ ਸੀ ਜਿਹੜੀਆਂ ਕੋਰਟਾਂ ਬਣੀਆਂ ਸਾਡੇ ਵਾਸਤੇ ਹੀ ਆ, ਅਤੇ ਇਹਨਾਂ ਦਾ ਅਸੀਂ ਕਦਰ ਕਰੀਏ। ਪਰ ਮੈਂ ਇੱਕ ਚੀਜ਼ ਕਹਿੰਦਾ ਵੀ ਸਿਆਸਤ ਗੰਦੀ ਨਾ ਕਰੀਏ, ਚੰਗੀ ਕਰੀਏ।
ਜੀ। ਹਰਮੀਤ ਭਾਈ, ਬਹੁਤ ਵਧੀਆ ਗੱਲ ਹੈ। ਇੱਕ ਲਾਸਟ ਸਵਾਲ ਹੈ, ਇਹ ਕਹਿੰਦੇ ਵੀ ਹਰਮੀਤ ਦੀ ਜਿਹੜੀ ਰਿਸ਼ਤੇਦਾਰੀ ਹੈ ਸਿੱਧੀ ਸੀਐਮ ਨਾਲ ਪੈਂਦੀ ਹੈ, ਉਹਨਾਂ ਦੇ ਜਿਹੜੇ ਪਤਨੀ ਨੇ ਉਹ ਇਹਨਾਂ ਦੀ ਵਾਈਫ ਦੇ ਰਿਸ਼ਤੇਦਾਰ ਨੇ, ਤੇ ਇਸ ਕਰਕੇ ਹਰਮੀਤ ਧੱਕਾ ਕਰ ਰਹੇ ਆ।
ਇਹ ਕੁੜੀ ਨੂੰ ਬਦਨਾਮ ਕਰਦੇ ਨੇ, ਗੁਰਪ੍ਰੀਤ ਕੌਰ ਨੂੰ। ਸਾਡੀ ਧੀ ਆ, ਉਹ ਰਿਸ਼ਤੇਦਾਰ ਆ, ਪਰ ਉਹਨੇ ਕਦੀ ਵੀ ਸਾਡੀ ਇਸ ਕੰਮ 'ਚ ਕਦੀ ਵੀ ਅਸੀਂ ਨਾ ਉਹ ਤੋਂ ਹੈਲਪ ਕਦੀ ਮੰਗੀ ਆ, ਨਾ ਕਦੀ। ਇਹ ਤਾਂ ਬਿਜ਼ਨਸ ਆ, ਅਸੀਂ ਪੈਸੇ ਦੇ ਕੇ ਚੀਜ਼ ਲਈ ਆ, ਪੈਸੇ ਦੇ ਕੇ ਮੇਰੇ ਅਕਾਊਂਟ 'ਚੋਂ ਅਸੀਂ ਪੈਸੇ ਪਾਏ ਆ। ਇਹਨਾਂ ਨੇ ਉੱਤੇ ਹਾਈ ਕੋਰਟ 'ਚ ਵੀ ਲਾਇਆ ਵੀ ਇਹਨੇ ਪੈਸੇ ਕਿੱਥੋਂ ਲਾਏ। ਮੈਂ ਜਾਇਦਾਦੀ ਹਾਂ, ਮੈਂ ਕੋਈ ਇਹੋ ਜਿਹਾ ਨਹੀਂ। ਮੇਰੇ ਇਹ ਜਿਹੜੀ ਚੀਜ਼ ਪੁੱਛਣਗੇ ਮੈਂ ਦੱਸੂਗਾ ਵੀ ਮੈਂ ਪੈਸੇ ਕਿੱਥੋਂ ਆਏ ਆ, ਕਿੱਥੋਂ ਮੈਂ ਲਾਏ ਆ, ਠੀਕ ਹੈ ਕਿ ਨਹੀਂ?
ਦਿਓਗੇ।
ਉਹਨੂੰ ਕੁੜੀ ਨੂੰ ਤੇ ਸਿਰਫ ਇੱਕ ਘੜੀਸ ਲੈਂਦੇ ਵਿੱਚ ਵੀ ਇਹਨੂੰ ਸਰਕਾਰੀ ਦਰਬਾਰੇ ਬਦਨਾਮ ਕਰੀਏ। ਉਹ ਸਾਡੀ ਧੀ ਆ, ਮਾਨ ਸਾਹਿਬ ਦੀ ਵਾਈਫ ਆ, ਤੇ ਉਹਦੇ ਨਾਲ ਉਹਨੇ ਕਦੀ ਵੀ ਸਾਨੂੰ ਨਾ ਮੈਂ ਮੈਨੂੰ ਇੱਕ ਇੱਕ ਗੱਲ ਮੈਂ ਵੈਸੇ ਵੀ ਉਹਨੂੰ ਕਹੀ ਆ ਵੀ ਤੁਹਾਨੂੰ ਕਦੀ ਮੇਰੇ ਕਰਕੇ ਸਿਰ ਨਹੀਂ ਝੁਕਾਉਣਾ ਪੈਂਦਾ।
ਇਸ ਮਸਲੇ 'ਚ ਕੋਈ ਗੱਲ ਨਹੀਂ।
ਕੋਈ ਪੈਸੇ ਦਾ ਮੇਰੇ ਤੇ ਐਲੀਗੇਸ਼ਨ ਲਾ ਦੇ, ਕੋਈ ਅਫਸਰ ਲਾ ਦੇ, ਕੋਈ ਪਬਲਿਕ ਲਾ ਦੇ ਵੀ ਮੈਂ ਕਿਸੇ ਤੋਂ ਪੈਸਾ ਲੈਣਾ। ਇਹਨਾਂ ਦੇ ਕਹਿਣ ਨਾਲ ਮੈਂ ਗੰਦਾ ਨਹੀਂ ਹੋਣ ਲੱਗਾ, ਇਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ।
ਬਹੁਤ ਵੱਡੀ ਗੱਲ ਹੈ ਹਰਮੀਤ ਬਾਈ, ਇਹ ਇੱਕ ਫਾਇਦਾ ਤਾਂ ਆਪਣੇ ਇਲਾਕੇ ਲਈ, ਆਪਣੇ ਲੋਕਾਂ ਲਈ ਤਾਂ ਲੈ ਸਕਦੇ ਹੋ ਮਾਨ ਸਾਹਿਬ ਦੀ ਨੇੜਤਾ ਦਾ ਵੀ ਕੋਈ ਨਾ ਕੋਈ ਲੋਕਾਂ ਦੇ ਕੰਮ ਜਾਂ ਵਿਕਾਸ ਕਾਰਜ ਹੋਣ, ਇਹ ਤਾਂ
ਹਾਂ, ਮੈਂ ਮੈਂ ਆਪਣੇ ਹਲਕੇ ਵਾਸਤੇ ਜਿਹੜੀ ਚੀਜ਼ ਮੰਗਦਾ ਨਾ, ਮੈਂ ਆਪਣੇ ਵਾਸਤੇ ਨਹੀਂ ਕਦੀ ਕੋਈ ਚੀਜ਼ ਮੰਗੀ। ਮੈਂ ਆਪਣੇ ਹਲਕੇ ਵਾਸਤੇ ਇੰਡਸਟਰੀ ਮੰਗਦਾ ਮਾਨ ਸਾਹਿਬ ਤੋਂ। ਮੈਂ ਆਪਣੇ ਹਲਕੇ ਵਾਸਤੇ ਸੜਕਾਂ ਚੌੜੀਆਂ ਕਹਿੰਦਾ ਵੀ ਸਾਰੀਆਂ ਹੋ ਜਾਣ ਸਾਡੀਆਂ, ਜਿਹੜੀਆਂ ਅਠਾਰਾਂ ਫੁੱਟੀ ਆਮ ਪਿੰਡਾਂ ਨੂੰ ਰੋਡ ਜਾਂਦਾ ਅਠਾਰਾਂ ਫੁੱਟਾ ਹੋ ਜੇ। ਸਾਡੇ ਇੰਡਸਟਰੀ ਮਿਲੇ, ਕਾਲਜ ਮਿਲਣ, ਕੋਈ ਹੌਸਪੀਟਲ ਵਧੀਆ ਮਿਲੇ, ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ। ਇਹੋ ਜਿਹੇ ਮੈਂ ਕੁਝ ਚੀਜ਼ਾਂ ਮੰਗੂਗਾ, ਹਜੇ ਮੰਗਣੀਆਂ। ਮੈਂ ਘਰੇਲੂ ਤੇ ਮੇਰੀ ਰੋਟੀ ਪਾਣੀ ਚੱਲਦਾ ਵਧੀਆ, ਉਹਦੇ ਵਾਸਤੇ ਮੈਂ ਆਪਣੇ ਵਾਸਤੇ ਕੁਛ ਨਹੀਂ ਮੰਗਦਾ।
ਸ਼ੁਕਰੀਆ ਜੀ।